ਦੇਖੋ ਬਾਈ, ਮਸ਼ੀਨ ਚੱਲੂਗੀ ਹੁਣ।
ਧਰਤੀ ਦਾ ਹਾਲ। ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਹੋਰ ਕਿਆ ਹਾਲ ਚਾਲ ਆ ਤੁਹਾਡਾ ਬਾਈ ਸਾਰਿਆਂ ਦਾ? ਜਿਹੜਾ ਕਿ ਤੁਸੀਂ ਕੱਲ੍ਹ ਵਾਲਾ ਵਲੌਗ ਦੇਖਿਆ ਹੋਣਾ ਬਾਈ, ਆਪਾਂ ਕੰਮ ਲਾਇਆ nehar ਮਾ। ਅੱਜ ਆਪਣਾ ਸੈਕਿੰਡ ਡੇ ਆ ਬਾਈ। ਕੱਲ੍ਹ ਆਪਾਂ 3 ਕੁ ਕਿਲੋਮੀਟਰ ਦੀ ਲੀਡ ਕੱਢਤੀ ਸੀ, ਅੱਜ ਦੇਖਦੇ ਆਪਾਂ ਕਿੰਨੇ ਕੁ ਕਿਲੋਮੀਟਰ ਕੱਢਦੇ ਆ ਬਾਈ। ਅੱਜ ਇੱਕ ਬੰਦਾ ਛੁੱਟੀ ਮਾਰ ਗਿਆ, ਉਹਦੇ ਕਰਕੇ ਬਾਈ ਕੰਮ ਥੋੜ੍ਹਾ ਜਿਹਾ ਸਲੋ ਹੋ ਗਿਆ। ਠੀਕ ਆ, ਕਿ ਇੱਕ ਹੁਣ ਟਰੈਕਟਰ ਪਰ, ਇੱਕ JCB ਪਰ, ਇੱਕ ਟਰੈਕਟਰ ਪਰ ਬੰਦਾ ਨਹੀਂ ਹੈਗਾ ਬਾਈ, ਹੁਣ ਆਪਾਂ ਜਾ ਕੇ ਚਲਾਉਂਗੇ ਉਹਨੂੰ। ਠੀਕ ਆ, ਆਪਾਂ 11:30 ਦਾ ਟਾਈਮ ਹੋ ਗਿਆ ਬਾਈ, ਘਰਾਂ ਕੰਮ ਕੁੰਮ ਕਰਕੇ ਫੇਰ ਤੁਹਾਨੂੰ ਪਤਾ ਸਾਰੇ ਨਿਬੇੜ ਨਿਬੂੜ ਕੇ ਫੇਰ ਮੈਂ ਚੱਲਿਆ ਬਈ। ਹੁਣ ਬਣੇ ਰਹੋ ਬਲੌਗ ਦੇ ਵਿੱਚ ਬਾਈ, ਤੁਹਾਨੂੰ ਜਾ ਕੇ ਦਿਖਾਉਂਦੇ ਆ ਅੱਜ ਆਪਾਂ ਕਿੰਨੀ ਕੁ ਲੀਡ ਨੂੰ ਨਿਬੇੜਦੇ ਆ ਬਾਈ, ਤੇ ਆਪਣੇ ਟਰੈਕਟਰਾਂ ਦਾ ਕੀ ਹਾਲ ਚਾਲ ਅੱਜ ਕਿੱਕਣਾ ਚੱਲ ਰਹੇ ਆ। ਕੱਲ੍ਹ ਤਾਂ ਬਾਈ ਬੁਰਾ ਹੀ ਹਾਲ ਤਾ, ਬਹੁਤ ਪਾਣੀ ਤਾਂ ਦਲਦਲ ਪਈ ਤੀ ਜਮਾਂ ਤੇ। ਤੇ ਅੱਜ ਦੇਖਦੇ ਆ ਬਾਈ ਕਿੰਨੀ ਕੁ ਹਿੰਮਤ ਮਾਰ ਕੇ ਕਿੰਨਾ ਕੰਮ ਨਿਬੜਦਾ। ਬਲੌਗ 'ਚ ਬਣੇ ਰਹੋ, ਤੁਹਾਨੂੰ ਸਾਰਾ ਦੇਖਣ ਨੂੰ ਮਿਲੂਗਾ ਮੇਰੇ ਵੀਰੋ। ਹਾਂਜੀ ਬਾਈ, ਚੱਲ ਰਿਹਾ ਆਪਣਾ ਕੰਮ ਆ, ਦੇਖੋ ਖਾਸੀ ਉਹ ਕਰਤੀ ਹੈ ਖੜ੍ਹੀ ਮਸ਼ੀਨ ਆਪਣੀ। ਹੁਣ ਆਪਾਂ ਚਲਾਉਂਦੇ ਆ ਬਾਈ ਮਸ਼ੀਨ, ਬਾਕੀ ਡਰਾਈਵਰ ਆਉਣੇ ਵਾਲਾ, ਉਹ ਚਲਾ ਲੂਗਾ ਬਾਅਦ ਚੋਂ। ਇੱਧਰ ਤਾਂ ਬਾਈ ਹੋ ਗਈ ਸਫਾਈ, ਦੇਖੋ ਪੂਰੀ ਸਾਫ਼ ਹੋ ਗਈ ਇੱਧਰ ਤੇ ਤਾਂ। ਇੱਧਰ ਤੇ ਵੀ ਬਾਈ ਦੇਖੋ।
ਦੇਖੋ ਬਾਈ, ਹੁਣ ਆਪਾਂ ਉਤਾਰਨ ਲੱਗੇ ਅੰਦਰ ਮਸ਼ੀਨ। ਉਹ ਦੇਖੋ ਬਾਈ, ਬਹੁਤ ਕਬਾੜ ਆ, ਮਸ਼ੀਨ ਨਾਲ ਲੋਟ ਆਊਗਾ ਅੰਦਰ ਤੇ। ਟਰੈਕਟਰ ਆਪਾਂ ਨੇ ਕੱਢ ਲਿਆ ਬਾਹਰ। ਮੇਰੀ ਗੱਲ ਸੁਣੋ, ਜੈਕ ਡਾਊਨ ਨਾ ਕਰੀਂ ਥੱਲੇ, ਹਾਂ, ਅੱਗੇ ਜਾ ਕੇ ਕਰੀਂ, ਮੈਨੂੰ ਪੁੱਛ ਲਈਂ। ਹਾਂ, ਹਾਂ। ਹਾਂ, ਟੈਂਕੀ ਜੈਕ ਡਾਊਨ ਨਾ ਕਰੀਂ, ਇਸ਼ਾਰਾ ਕਰੀਂ ਮੈਨੂੰ, ਫੇਰ ਤੇ ਕਰੀਂ ਡਾਊਨ।
ਉਹ ਟਾਕੀ ਖੋਲ ਲੈ, ਉਹ ਟਾਕੀ ਖੋਲ ਲੈ।
ਦੇਖੋ ਬਾਈ ਮਸ਼ੀਨ ਉਤਰਦੀ, ਬਹੁਤ ਧਿਆਨ ਨਾਲ ਤਾਰਨੀ ਪੈਂਦੀ ਹੈ ਬਾਈ। ਥੋੜਾ ਜਿਹਾ ਫਰਕ ਆ।
ਉਹ ਟਾਕੀ ਖੋਲ ਲੋ ਉੱਪਰਲੀ ਯਾਰ।
ਬਸ ਟਾਇਰ ਰਹਿ ਗਏ ਹੁਣ ਤਾਂ ਮੁਰਲੇ। ਹਾਂ, ਸਟੈਪ ਲੈ ਥੱਲੇ ਲਾ ਦੇ। ਬਾਈ ਉੱਥੇ ਤਾਂ ਪ੍ਰੋਬਲਮ ਆ ਰਹੀ ਸੀ, ਪੂਰਾ ਕੱਚੇ ਮੈਂ ਤਾਰਦੇ ਆ ਬਾਈ, ਉੱਥੇ ਤੇ ਥੱਲੇ ਤੇ ਟੈਂਕੀ ਟੂੰਕੀ ਲੱਗਦੀ ਸੀ ਆਹ। ਹੁਣ ਉਰੇ ਤਾਰ ਕੇ ਦੇਖਦੇ ਆ ਬਾਈ। ਦੇਖੋ ਬਾਈ ਮਸ਼ੀਨ ਸੂਏ ਮਾ ਉਤਰਦੀ, ਇੱਕ ਤਰ੍ਹਾਂ ਦੀ ਬਾਈ ਛੋਟੀ nehar ਹੋ ਗਈ ਆਹ। ਨਹਿਰਾਂ ਮਾ ਤੇ ਕੱਢਦੇ ਆ ਬਾਈ, ਆਹ ਸੂਆ ਵੀ ਕਹਿ ਦਿੰਦੇ, nehar ਵੀ ਕਹਿ ਦਿੰਦੇ ਇਹਨੂੰ। ਬਾ ਗਈ ਬਾਈ, ਹੁਣ ਤਾਂ ਉਤਰ ਗਈ ਮਸ਼ੀਨ। ਬਾ ਹੁਣ ਤਾਂ ਉਤਰ ਗਈ। ਟਾਇਰ ਸਿੱਧੇ ਕਰ ਲਾ। ਵੜ ਗਈ ਬਾਈ ਮਸ਼ੀਨ ਆਪਣੀ ਫਾਈਨਲੀ ਪਾਣੀ ਦੇ ਵਿੱਚ। ਲੋ ਬਾਈ, ਮਸ਼ੀਨ ਵਾੜਤੀ ਬਾਈ ਸੂਏ ਮਾ।
ਦੇਖੋ ਬਾਈ, ਮਸ਼ੀਨ ਚੱਲੂਗੀ ਹੁਣ। ਬਾਈ ਪਿੱਛੇ ਤਾਂ ਆਪਾਂ ਮਸ਼ੀਨ ਵਾੜਤੀ ਅੰਦਰ, ਹੁਣ ਆਪਾਂ ਅੱਗੇ ਟਰੈਕਟਰ ਲਿਜਾ ਰਹੇ ਹਾਂ, ਅੱਗੇ ਜਾ ਕੇ ਟਰੈਕਟਰ ਲਾਉਂਦੇ ਆ ਬਾਈ ਵਿੱਚ, ਜਿੱਥੇ ਸਾਫ਼ ਜਾਊਗਾ ਬਾਈ। ਟਰੈਕਟਰ ਤਾਂ ਬਾਈ ਆਪਾਂ ਨੇ ਖੜਾਤੇ ਰੈਸਟ ਲਈ। ਇੱਕ ਟਰੈਕਟਰ ਦਾ ਹੀ ਕੰਮ ਆ ਬਾਈ ਇੰਨੇ। ਅੱਗੇ ਲੇਬਰ ਲੱਗੀ ਵੀ ਆ ਬਾਈ, ਸਫਾਈ ਕਰ ਰਹੀ ਆ, ਉਸ ਤੋਂ ਬਾਅਦ ਚਲਾਉਂਗੇ ਇਹਨੂੰ। ਅੱਗੇ ਬਾਈ ਲੇਬਰ ਲੱਗੀ ਵੀ ਆ, ਉਹ ਲੇਬਰ ਵਾਲਾ ਕੰਮ ਰਹਿੰਦਾ ਹਜੇ। ਟਰੈਕਟਰ ਤਾਂ ਚੱਲਣੇ ਨਹੀਂ ਤੇ ਪਿੱਛੇ ਚੱਲਣੇ, ਉੱਥੇ ਮਸ਼ੀਨ ਚੱਲ ਰਹੀ ਆ ਤੇ ਮੂਹਰੇ ਜਿੱਥੇ ਘੱਟ ਆ ਉੱਥੇ ਟਰੈਕਟਰ ਵਾੜਤੇ ਆਪਾਂ ਨੇ ਸਵਰਾਜ। ਬਾਕੀ ਸੋਨਾਲੀਕਾ ਦਾ ਕਰਾਹ ਬੜਾ, ਇਹਦੇ ਕਰਕੇ ਥੱਲੇ ਜਾਂਦਾ ਨਹੀਂ ਹੈ, ਸਵਰਾਜ ਵੜ ਜਾਂਦਾ ਵੀ ਆਰਾਮ ਨਾਲ। ਆ ਦੇਖੋ ਚੱਲ ਰਿਹਾ ਸਵਰਾਜ। ਸਵਰਾਜ ਝੋਟਾ ਮਾਰਦਾ ਬੋੜਾ ਬਾਈ। ਆ ਜਾ ਬਾਈ, ਓ ਬਾਈ, ਆ ਜਾ, ਆ ਜਾ। ਧਰਤੀ ਦਾ ਹਾਲ, ਰੇੜਾਂ ਪਈਆਂ ਪਈਆਂ ਬਾਈ, ਦੇਖੋ ਪੈਰ ਪੈ ਰਿਹਾ ਵਿੱਚ ਪੂਰਾ। ਇਹ ਸਵਰਾਜ ਨੂੰ ਸੋਨਾਲੀਕੇ ਨਾਲ ਟੋਜਨ ਪਾਉਣ ਲੱਗਿਆ ਹਾਂ। ਟਰੈਕਟਰ ਤਾਂ ਕੱਢ ਲਿਆ ਫਾਈਨਲੀ, ਬਹੁਤ ਵਧੀਆ ਤਰੀਕੇ ਨਾਲ ਉਤਰਿਆ ਬਾਈ, ਨਿਕਲ ਗਿਆ। ਹਾਂਜੀ ਬਾਈ, ਹੁਣ ਆ ਗਏ ਆਪਾਂ ਘਰਾਂ। ਕੰਮ ਤਾਂ ਬਾਈ ਆਪਣਾ ਚੱਲ ਰਿਹਾ। ਅੱਜ ਕੰਮ ਬਾਈ ਠੰਡਾ ਜਿਹਾ ਹੀ, ਅੱਜ ਇੱਕ ਤਾਂ ਆਪਰੇਟਰ ਨਹੀਂ ਆਇਆ ਹੈਗਾ, ਬਸ ਕੰਮ ਠੰਡਾ ਜਿਹਾ ਹੀ ਹੈ ਬਈ ਅੱਜ। ਚਲੋ ਫੇਰ ਵੀ ਬਾਈ ਗਰਮੀ ਬਹੁਤ ਜ਼ਿਆਦਾ, ਚੱਲ ਆਪਾਂ ਸਾਫ਼ ਸਿਰੇ ਕਰ ਰਹੇ ਹਾਂ ਵੀ ਬਹੁਤਾ ਤੁਹਾਨੂੰ ਪਤਾ ਜੇ ਕੋਈ ਬੰਦਾ ਬਿਮਾਰ ਹੋ ਗਿਆ ਤਾਂ ਔਖਾ ਹੋ ਜਾਊਗਾ। ਠੀਕ ਆ ਬਾਈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਘੱਟੋ ਘੱਟ 45 ਡਿਗਰੀ ਦਾ ਟੈਂਪਰੇਚਰ ਆ ਬਾਈ, ਐਨ ਗਰਮੀ ਨੇ ਬੱਸ ਕਰਾਈ ਪਈ ਆ। ਆਪਾਂ ਕਿਤੇ ਬਾਈ ਕੰਮ, ਠੀਕ ਕੰਮ ਹੁਣ ਬਾਈ ਆਪਾਂ ਤੁਹਾਨੂੰ ਕੱਲ੍ਹ ਦੇ ਵਲੌਗ 'ਚ ਦੱਸਾਂਗੇ ਕੀ ਅਪਡੇਟ ਆਪਣੇ ਕੰਮ ਕਾਰ ਦੀ। ਠੀਕ ਆ, ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਬਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਮੇਰੇ ਵੀਰੋ ਵਧੀਆ ਵਧੀਆ ਜ਼ਰੂਰ ਕਰਦੇ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜ਼ਰੂਰ ਕਰਦੇ ਕਰੋ। ਠੀਕ ਆ, ਤਾਂ ਜੋ ਆਉਣ ਵਾਲੇ ਟਾਈਮਾਂ 'ਚ ਤੁਹਾਨੂੰ ਵਧੀਆ ਤੋਂ ਵਧੀਆ ਵਲੌਗ ਮੈਂ ਤੁਹਾਡੇ ਲਈ ਬਣਾਏ ਕਰਾਂ ਤੇ ਤੁਹਾਡੇ ਲਈ ਪਾਏ ਕਰਾਂ। ਠੀਕ ਆ ਬਾਈ, ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ।
ਹਾਂਜੀ ਬਾਈ, ਹੁਣ ਆ ਗਏ ਆਪਾਂ ਘਰਾਂ। ਕੰਮ ਤਾਂ ਬਾਈ ਆਪਣਾ ਚੱਲ ਰਿਹਾ। ਅੱਜ ਕੰਮ ਬਾਈ ਠੰਡਾ ਜਿਹਾ ਹੀ, ਅੱਜ ਇੱਕ ਤਾਂ ਆਪਰੇਟਰ ਨਹੀਂ ਆਇਆ ਹੈਗਾ, ਬਸ ਕੰਮ ਠੰਡਾ ਜਿਹਾ ਹੀ ਹੈ ਬਈ ਅੱਜ। ਚਲੋ ਫੇਰ ਵੀ ਬਾਈ ਗਰਮੀ ਬਹੁਤ ਜ਼ਿਆਦਾ, ਚੱਲ ਆਪਾਂ ਸਾਫ ਸਿਰੇ ਕਰ ਰਹੇ ਹਾਂ ਵੀ ਬਹੁਤਾ ਤੁਹਾਨੂੰ ਪਤਾ ਜੇ ਕੋਈ ਬੰਦਾ ਬਿਮਾਰ ਹੋ ਗਿਆ ਤਾਂ ਔਖਾ ਹੋ ਜਾਊਗਾ। ਠੀਕ ਆ ਬਾਈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਘੱਟੋ ਘੱਟ 45 ਡਿਗਰੀ ਦਾ ਟੈਂਪਰੇਚਰ ਆ ਬਾਈ, ਐਨ ਗਰਮੀ ਨੇ ਬੱਸ ਕਰਾਈ ਪਈ ਆ। ਆਪਾਂ ਕਿਤੇ ਬਾਈ ਕੰਮ, ਠੀਕ ਕੰਮ ਹੁਣ ਬਾਈ ਆਪਾਂ ਤੁਹਾਨੂੰ ਕੱਲ੍ਹ ਦੇ ਬਲੌਗ 'ਚ ਦੱਸਾਂਗੇ ਕੀ ਅਪਡੇਟ ਆਪਣੇ ਕੰਮ ਕਾਰ ਦੀ। ਠੀਕ ਆ, ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਬਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਮੇਰੇ ਵੀਰੋ ਵਧੀਆ ਵਧੀਆ ਜ਼ਰੂਰ ਕਰਦੇ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜ਼ਰੂਰ ਕਰਦੇ ਕਰੋ। ਠੀਕ ਆ, ਤਾਂ ਜੋ ਆਉਣ ਵਾਲੇ ਟਾਈਮਾਂ 'ਚ ਤੁਹਾਨੂੰ ਵਧੀਆ ਤੋਂ ਵਧੀਆ ਬਲੌਗ ਮੈਂ ਤੁਹਾਡੇ ਲਈ ਬਣਾਏ ਕਰਾਂ ਤੇ ਤੁਹਾਡੇ ਲਈ ਪਾਏ ਕਰਾਂ। ਠੀਕ ਆ ਬਾਈ, ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ।